ਸਲੋਕ। ਦੇਨਹਾਰ ਪ੍ਰਭ ਛੋਡ ਕੇ ਲਾਗੇ ਆਨ ਸੁਆਏ, Nanak ਕਬਹੂ ਨ ਸੀਝੀ ਬਿਨ ਨਾਵੇਂ ਪਤ ਜਾਏ।
ਦੇਣਹਾਰ ਪ੍ਰਭ ਛੋੜ ਕੇ, ਦੇਣਹਾਰ ਜੋ ਪ੍ਰਭੂ ਹੈ ਉਹਨੂੰ ਭੁੱਲ ਗਏ, ਹੋਰੇ ਸਵਾਰਥ ਚ ਲੱਗ ਗਏ। ਜੋ ਲੈਣ ਆਏ ਤੇ ਦੇਣ ਵਾਲੇ ਤੋਂ ਲੈਣਾ, ਲਾਹਾ ਲੈਣਾ ਆਏ ਤੇ ਪ੍ਰਾਣੀ ਤੂੰ ਆਇਓ ਲਾਹਾ ਕੋਈ ਦੇਣ ਵਾਲਾ ਵੀ ਸੀ, ਉਹ ਦੇਣ ਵਾਲਾ ਛੱਡਿਆ ਹੋਇਆ।
ਲੈਣ।
ਜੋ ਚੀਜ਼ ਲੈਣ ਆਏ ਤੇ ਦੇਣ ਵਾਲਾ ਸੀ ਜਿਹੜਾ, ਉਹ ਵਿਸਰ ਗਿਆ। ਕੀ ਸਮਝੇ?
ਹੂੰ
ਲੈਣ ਆਏ ਤੇ ਨਾ ਕੁਛ,
ਦੇਣ ਵਾਲਾ ਵੀ ਹੈਗਾ ਸੀ, ਹੁਣ ਵੀ ਹੈਗਾ।
ਦੇਣ ਵਾਲਾ ਹੁਣ ਵੀ ਹੈਗਾ, ਉਹ ਵਿਸਰ ਗਿਆ।
ਹੂੰ
ਉਹਦਾ ਸਿਮਰਨ ਕਰਨਾ ਇੱਥੋਂ ਪਤਾ ਲੱਗੂਗਾ ਆ ਅਸ਼ਟਪਦੀ ਚੋਂ ਵਿਸਰਨ ਔਰ ਸਿਮਰਨ ਕੀ ਹੁੰਦਾ। ਬਹੁਤ ਵਾਰ ਆਇਆ, ਮੈਂ ਕਹਿ ਚੁੱਕਿਆ ਕਿ ਜੋ ਭੁੱਲੀ ਹੋਈ ਗੱਲ ਹੈ ਉਹੀ ਯਾਦ ਆਉਣੀ ਹੈ, ਸਿਮਰਨ ਤੋਂ ਯਾਦ ਆਉਣਾ।
ਹੂੰ
ਭੁੱਲਿਆ ਹੋਇਆ ਕੀ ਹੈ? ਪ੍ਰਾਣੀ ਤੋਂ ਆਇਓ ਲਾਹਾ ਲੈਣ, ਇਹ ਗੱਲ ਭੁੱਲੀ ਹੋਈ ਹੈ। ਦੇਣ ਵਾਲਾ ਵੀ ਹੈਗਾ ਸੀ, ਜਿੱਥੇ ਭੇਜਿਆ ਉਹਨੂੰ ਵੀ ਜਾ ਭਾਈ ਲਿਆ, ਆਪਾਂ ਕਿੱਥੇ ਭੇਜਿਆ ਫਲਾਣੇ ਤੁਹਾਡਾ ਚੀਜ਼ ਲੈ ਲੈ ਤੂੰ, ਤੇਰੇ ਕੋਲ ਕਮੀ ਹੈ, ਉਹ ਭੁੱਲ ਗਿਆ।
ਦੇਸ਼ ਦੀ ਗੱਲ ਕਰੀ, ਵਿਅਕਤੀ ਦੀ ਗੱਲ ਨਹੀਂ ਕਰਦਾ।
ਹਾਂ,
ਵਿਅਕਤੀ ਚੜ੍ਹ ਕੇ ਦੇਸ਼ ਦੀ ਗੱਲ ਕਰੀ ਜਾਂਦਾ।
ਉਹ ਕਿਸੇ ਨਹੀਂ ਕਰੇ, ਦੇਣ ਹਾਰ ਭੁੱਲਿਆ ਹੈ ਜਿੱਥੋਂ ਮਿਲਣਾ। ਜੋ ਸੌਦਾ ਲੈਣ ਆਇਆ ਤਾਂ ਸੌਦਾ ਵੀ ਭੁੱਲ ਗਿਆ, ਦੇਣ ਹਾਰ ਵੀ ਭੁੱਲ। ਜੇ ਦੇਣ ਹਾਰ ਯਾਦ ਹੁੰਦਾ ਸੌਦਾ ਵੀ ਯਾਦ ਹੁੰਦਾ, ਸੌਦਾ ਯਾਦ ਹੁੰਦਾ ਤਾਂ ਦੇਣ ਹਾਰ ਨੂੰ ਵੀ ਜੋੜ ਲੈਂਦਾ।
ਇਹ ਨਾਲ ਵੀ ਦੋ ਹੀ ਚੀਜ਼ਾਂ ਭੁੱਲ ਗਏ।
ਸੋ ਇਹ ਚੀਜ਼ਾਂ ਦੇਣ ਹਾਰ ਨੂੰ ਭੁੱਲ ਗਿਆ ਜ਼ਿਆਦਾ ਮੁਸ਼ਕਲ ਹੈ। ਜੇ ਦੇਣ ਹਾਰ ਕੋਈ ਚਲਿਆ ਜਾਂਦਾ ਸੌਦਾ ਉਹ ਦੱਸ ਦਿੰਦਾ ਤੂੰ ਕੀ ਲੈਣਾ ਹੈ।
ਉਹ ਤਾਂ ਮਿਲੇ ਜਾਣਾ।
ਦੇਣ ਹਾਰ ਕੋਲ ਤਾਂ ਜਾਂਦਾ, ਉਹ ਦੱਸ ਦਿੰਦਾ ਦੁਕਾਨਦਾਰ ਵੀ ਹਾਂ ਮੈਨੂੰ ਪਤਾ ਤੂੰ ਕੀ ਲੈਣਾ ਹੈ, ਮੈਨੂੰ ਫੋਨ ਆ ਗਿਆ ਸੀ ਘਰੋਂ ਤੇਰੇ ਵੀ ਆਹ ਲੈਣ ਭੇਜਿਆ ਭਾਈ ਇਹਨੂੰ ਦੇ ਦੀ। ਇਹੀ ਕਹਿੰਦਾ ਉਹ ਜੋ ਕਹਿੰਦਾ ਵੀ ਮੈਂ ਕੋਲ ਲੈਣ ਆਇਆ ਸੀ ਮੈਂ ਭੁੱਲ ਗਿਆ। ਉਹ ਕਹਿੰਦਾ ਮੈਨੂੰ ਪਤਾ ਕੀ ਲੈਣਾ, ਮੈਨੂੰ ਫੋਨ ਆ ਗਿਆ ਸੀ, ਆ ਲੈ ਜਾ ਤੂੰ। ਉਹਨਾਂ ਦਾ ਇੱਕ ਗੱਲ ਦੇਣ ਹਾਰ ਦੀ ਤਾਂ ਇੱਕ ਗੱਲ ਹੈ, ਦੇਣ ਹਾਰਾ ਹੈ ਉਹ ਇੱਕ। ਹੁਣ ਇੱਕ ਦਾ ਵੀ ਫਰਕ ਪੈ ਜੂਗਾ ਕਹੇ ਦਾ ਕੀ ਸਮਝੂਗੇ ਕਿਹੜਾ ਇੱਕ? ਜਿਹੜਾ ਇੱਕ ਹੋ ਚੁੱਕਿਆ ਉਹਦਾ ਜਿਹੜਾ ਸਮੂਹ ਹੈ, ਗਰੋਹ ਹੈ, ਇਕੱਠ ਹੈ, ਸਮੁੰਦਰ ਹੈ, ਉਹ ਦੇਣਹਾਰ ਹੈ, ਉਹ ਇੱਕੋ। ਜਿੰਨੇ ਭਗਤ ਨੇ ਉਹ ਇੱਕੋ ਨੇ, ਕੋਈ ਫਰਕ ਨਹੀਂ।
ਜੋ ਦੇਣਾ ਚਾਹੁੰਦਾ ਇੱਕ ਵੀ ਉਹੀ ਦੇਣਾ ਚਾਹੁੰਦਾ, ਸਾਰੇ ਵੀ ਉਹੀ ਦੇਣਾ ਚਾਹੁੰਦੇ ਨੇ। ਜੋ ਇੱਕ ਦੇਣਾ ਚਾਹੁੰਦਾ ਸੀ ਉਹੀ ਸਾਰੇ ਦੇਣਾ ਚਾਹੁੰਦਾ, ਜੋ ਸਾਰੇ ਦੇਣਾ ਚਾਹੁੰਦਾ ਉਹੀ ਇੱਕ ਦੇਣਾ ਚਾਹੁੰਦਾ। ਫਿਰ ਫਰਕ ਕਿੱਥੇ ਪਿਆ? ਜੇ ਤਾਂ ਇਹ ਹੋਇਆ ਵੀ ਸੌ ਆਦਮੀ ਭਾਈ ਜਿਹੜਾ ਦਿੰਦਾ ਜ਼ਿਆਦਾ ਚੀਜ਼ ਦੇ ਦਿੱਤੀ, ਹਜ਼ਾਰ ਦੇ ਫੈਸਲੇ ਚੋਂ ਤੋਂ ਜ਼ਿਆਦਾ ਮਿਲ ਗਈ, ਲੱਖ ਦੇ ਫੈਸਲੇ ਵਾਲੇ ਤੇ ਇਹ ਨਹੀਂ ਹੈ, ਉਹ ਨਹੀਂ ਮਿਲਣੀ ਹੈ। ਔਰ ਉਹਦੀ ਵੀ ਇੱਛਾ ਉਹਨੀ ਉਹ ਲੈਣ ਵਾਲੇ ਦੀ ਵੀ, ਬਸ ਉਹਦੀ ਵੀ ਇੱਛਾ ਹੈ। Nanak ਮੰਗੇ ਨਾਮ ਨਾਮਦਾਨ, ਕਿਰਪਾ ਕਰੋ ਹਰੇ, ਉਹ ਤਾਂ ਮੰਗਦਾ ਹੀ ਨਹੀਂ, ਉਹ ਤਾਂ ਮੰਗਦਾ ਹੀ ਨਹੀਂ ਕੋਈ। ਡਿਮਾਂਡ ਵੀ ਦੂਈ ਹੈ ਨਹੀਂ, ਦੇਣ ਵਾਲਾ ਵੀ ਦੂਆ ਹੈ ਨਹੀਂ। ਡਿਮਾਂਡ ਵੀ ਦੂਈ ਹੈ ਨਹੀਂ, ਦੇਣ ਵਾਲਾ ਵੀ ਦੂਆ ਹੈ ਨਹੀਂ। ਹੁਣ ਇੱਕ ਸਮਝ ਆਊਗਾ ਕਿ ਇਹ ਸ਼ਾਇਦ ਆ ਜਾਵੇ ਨੇੜੇ ਤੇੜੇ, ਦੇਣ ਵਾਲਾ ਵੀ ਦੂਆ ਨਹੀਂ ਹੈ, ਦੂਈ ਮਾਇਆ ਉਹ ਹੁਕਮ ਨਾਲ ਮਿਲਣੀ ਹੈ, ਉਹ ਵੀ ਨਾਮ ਵੀ ਹੁਕਮ ਨਾਲ ਮਿਲਣਾ, ਮਾਇਆ ਵੀ ਹੁਕਮ ਨਾਲ ਮਿਲਣੀ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਕਰ ਕੀ ਹੈ? ਹੁਕਮ ਹਾਥ। ਜਿਹਨੇ ਹੁਕਮ ਹਾਥ ਕਿਹਾ ਉਹਨੂੰ ਪਤਾ ਸੀ ਕਰ ਤਲ ਕੀ ਹੁੰਦਾ। ਕਰ ਤਲ ਨੂੰ ਹੁਕਮ ਹਾਥ ਕਿਹਾ। ਹੁਣ ਕਰ ਤਲ ਔਰ ਹੁਕਮ ਹਾਥ ਦਾ ਦੱਸ ਕੀ ਸੰਬੰਧ ਹੈ? ਕਰ ਹੱਥ ਹੈ, ਉਹ ਹੁਕਮ ਹੱਥ ਹੈ, ਹੱਥ ਆ ਗਿਆ ਨਾ,
ਹੱਥ ਡਿਫਾਈਨ ਕਰਿਆ ਉੱਥੇ।
ਦੋ ਜਗ੍ਹਾ ਹੱਥ ਹੈ। ਜਿਹਦੇ ਹੁਕਮ ਅੰਦਰ ਉਹਦੇ ਹੱਥ ਅੰਦਰ ਹੈ, ਇੱਕੋ ਹੀ ਗੱਲ ਹੁੰਦੀ ਹੈ। ਆ ਪਤਾ ਨਹੀਂ ਤੁਹਾਡੇ ਹੱਥ 'ਚ ਹੈ ਆ ਕੰਮ, ਉਹਦੀ ਪਾਵਰ 'ਚ ਹੈ, ਜਿਹਦੀ ਪਾਵਰ 'ਚ ਉਹਦੇ ਹੱਥ 'ਚ ਹੀ ਹੈ।
ਪਾਵਰ ਚ।
ਜਨਰਲ ਭਾਸ਼ਾ ਦੇ ਵਿੱਚ ਗੱਲ ਹੈ, ਕੋਈ ਉਹ ਨਹੀਂ ਹੈ। ਲੇਕਿਨ ਜਿੰਨਾ ਇਹਦੇ ਤੇ ਧਿਆਨ ਨਾਲ ਇਹਨੂੰ ਸਮਝਣਾ ਚਾਹੀਦਾ ਸੀ, ਉਹਦੀ ਅਗਲੇ ਆਦਮੀ ਕੋਲ ਹੈ ਨਹੀਂ, ਉਹਦੀ ਕੰਸੈਂਟਰੇਸ਼ਨ ਨਹੀਂ ਕਰ ਸਕਦਾ ਇਹ। ਇਹਨਾਂ ਐਂਗਲਾਂ ਤੋਂ ਸਾਰਿਆਂ ਤੋਂ ਇਹ ਇਹਦੀ ਯਾਦਾਸ਼ਤ ਨਹੀਂ ਰੱਖੀ, ਇਹਦੀ ਮਿਹਨਤ ਨਹੀਂ ਕੀਤੀ, ਸਾਰੀ ਬਾਣੀ ਨੂੰ ਨਾ ਸਟੱਡੀ ਨਹੀਂ ਕੀਤਾ। ਗੱਲ ਤਾਂ ਸਟੱਡੀ ਦੀ ਵੀ ਹੈ। ਖੋਜਿਆ ਹਾਥ ਔਰ ਹੁਕਮ, ਕਰ ਔਰ ਤਾਲਾ, ਕਰ ਹੱਥ ਦੀ ਹਥੇਲੀ ਹੈ, ਹੱਥ ਕੀ ਹੱਥ ਉਹ ਹੁਕਮ, ਦੋਏ ਕਰ ਜੋੜ ਕਰੂੰ ਅਰਦਾਸ ਹਮ ਦੱਸ ਕੀ ਹੈ।
ਕਰ ਦਾ ਮਤਲਬ ਹੁਕਮ ਹੁੰਦਾ ਹੈ। ਦੋ ਹੁਕਮ ਇੱਕ ਥਾਂ ਕਰ ਲਏ ਤਾਂ ਮਨ ਕਾ ਹੁਕਮ ਨਾਲ ਜੋੜਤਾ ਇਹਦੇ, ਇੱਕੋ ਹੋ ਗਿਆ ਹੁਕਮ। ਕਰ ਰਹੂ ਹੈ ਹੁਕਮ, ਫਿਰ ਵੀ ਮਨ ਦਾ ਚਿੱਤ ਕਹਿੰਦੇ ਮਨ ਵੀ ਹੁਕਮ, ਮਨ ਪਾਉਂਦਾ ਹੁਕਮ, ਦੂਆ ਵੀ ਹੁਕਮ। ਜਿਹੜਾ ਹੁਕਮ ਸਰੈਂਡਰ ਹੋ ਗਿਆ ਇੱਕੋ ਰਹਿ ਗਿਆ। ਇੱਕ ਹੁਕਮ ਸਰੈਂਡਰ ਹੋਇਆ ਹੈ, ਦੋਏ ਹੁਕਮ ਇੱਕ ਜਗ੍ਹਾ ਜੋੜੇ ਨੇ,
ਹੂੰ ਹੂੰ ਇੱਛਾ ਇੱਕ ਹੋ ਗਈ।
ਦੋਏ ਇੱਛਾਵਾਂ ਇੱਕ ਜਗ੍ਹਾ ਜੋੜੀਆਂ ਨੇ। ਇੱਛਾ ਜਿਹੜਾ ਸਾਡੀ ਮੇਰੀ ਤਾਂ ਇਕੱਲੇ ਦੀ ਇੱਛਾ ਸੀ, ਦੋ ਸਾਜਣ ਸਾਰਿਆਂ ਦੀ ਇੱਛਾ, ਮੇਰੀ ਇੱਛਾ ਦਾ ਉੱਥੇ ਕੀ ਮੁੱਲ ਹੈ?
ਹੂੰ
ਇਹ ਤਾਂ ਜਿਹੜੀ ਗੋਲਕ ਹੈ ਨਾ ਬਾਣੀ ਵਾਲੀ, ਉਹਦੇ ਚ ਕਮਾਉਂਦਾ ਤਾਂ ਰੁਪਈਏ ਨੂੰ ਰੁਪਈਆ ਹੀ ਆ, ਪਰ ਮੈਂ ਇੱਕ ਦਿੱਤਾ ਉਹਦਾ ਲੱਖ ਰੁਪਈਆ ਮੇਰੇ ਨੂੰ ਉਹ ਉਹਨਾਂ ਨੇ ਕਮਾ ਲਿਆ, ਮੈਨੂੰ ਮੈਂ ਭਾਲਦਾ ਵੀ ਮੈਂ ਕਮਾ ਕੇ ਲਿਆਉ ਰੁਪਈਆ, ਮੈਂ ਇੱਕ ਰੁਪਈਆ ਪਾ ਬੈਠਿਆ ਹੋਈ, ਉਹਦਾ ਕਰੋੜਾਂ ਹੀ ਹੈ।
ਮੈਂ ਛੋਟੀ ਇੱਛਾ ਵੱਡੀ ਜਿਹੀ ਸਮਾਣੀ ਹੈ।
ਹੁਣ ਮੈਂ ਦੇਖਦਾ ਵੀ ਲਾਲਾ ਜੀ ਤੂੰ ਘੜੀ ਕੋਈ ਕਹਿੰਦਾ ਸੀਗਾ ਵੀ ਰੁਪਈਏ ਨੂੰ ਰੁਪਈਆ ਕਮਾਉਂਦਾ, ਕਹਿੰਦਾ ਫਿਰ ਮੈਂ ਕੀ ਕਰ ਕੇ, ਕਹਿੰਦਾ ਮੈਨੂੰ ਹੋ ਗਿਆ ਦੋ ਘੰਟੇ ਰੁਪਈਆ ਪਾਏ ਨੂੰ ਤੇਰੀ ਗੋਲਕ ਮੇਰੇ ਤਾਂ ਆਇਆ ਸੀ, ਕਹਿੰਦਾ ਮੇਰੇ ਨੇ ਤੇਰਾ ਕਮਾ ਲਿਆ, ਮੇਰੇ ਜ਼ਿਆਦਾ ਸੀ, ਉਹਨਾਂ ਨੇ ਕਮਾ ਲਿਆ, ਉਹ ਜ਼ਿਆਦਾ ਸੀ, ਉਹ ਨਹੀਂ ਕਮਾਉਣਗੇ। ਇਹ ਜਵਾਬ ਹੈ। ਜਦ ਸਰੈਂਡਰ ਹੋਇਆ ਮਨ ਤੇ ਰਹਿ ਤਾਂ ਫਿਰ ਉਹਨਾਂ ਦਾ ਗਿਆ ਨਾ ਰੁਪਈਆ, ਖਰਾ ਰਹਿ ਗਿਆ, ਖੋਟਾ ਗਿਆ। ਇਹ ਤਾਂ ਖੋਟਾ ਸੀ, ਖੋਟਾ ਬਾਹਰ ਕੱਢ ਦਿੱਤਾ, ਖੋਟ ਬਾਹਰ ਕੱਢਤੀ, ਮਨ ਭਾਉਂਦਾ ਬਾਹਰ ਕੱਢਤਾ। ਅਸਲ ਮਨ ਭਾਉਂਦੀ ਜਾਂਦੀ ਹੈ, ਜਿਹੜੀ ਚੀਜ਼ ਤਿਆਗਣੀ ਹੋਵੇ ਉਹਨੂੰ ਨਫ਼ਰਤ ਕਰੀ ਦੀ, ਨਫ਼ਰਤ ਕਰੇ ਮੈਨੂੰ ਤਿਆਗਦੀ। ਹੁਣ ਆਪਾਂ ਬੀੜੀ ਸਿਗਰਟ ਨੂੰ ਨਫ਼ਰਤ ਕਰਦੇ ਹਾਂ ਤਾਂ ਹੀ ਤਿਆਗ ਹੁੰਦੀ ਹੈ। ਜੇ ਨਫ਼ਰਤ ਨਾ ਕਰੀਏ ਤਾਂ ਤਿਆਗ ਨਹੀਂ ਆਉਂਦੀ। ਅਸੀਂ ਹੱਥ ਨਾਲ ਵੀ ਫੜ ਕੇ ਨਹੀਂ ਦੇਣ ਲੱਗੇ, ਕਈ ਦੇਖੇ ਨੇ ਮੈਂ ਕਹਿੰਦੇ ਕਿ ਸਾਨੂੰ ਕੀ ਅਸੀਂ ਵੇਚਦੇ ਹਾਂ ਦੁਕਾਨ ਤੇ ਹੱਥ ਨਾਲ ਦੇ ਹੀ ਦਿੰਦੇ, ਅਸੀਂ ਕਿਹੜਾ ਪੀਂਦੇ। ਠੀਕ ਹੈ ਪੀਂਦੇ, ਪਰ ਉਹ ਤਿਆਗ ਕਰਨਾ ਹੋਰ ਗੱਲ ਹੈ। ਜਿਹੜਾ ਅਸੀਂ ਹੱਥ ਵੀ ਨਹੀਂ ਲਾਉਣਾ, ਇਹ ਤਿਆਗ ਹੋਰ ਗੱਲ ਹੈ, ਇਹ ਤਿਆਗ ਹੋਰ ਗੱਲ ਹੈ।
ਹੱਥ ਵੀ ਨਹੀਂ ਲਾਉਣਾ, ਸੇਲ ਵੀ ਨਹੀਂ ਕਰਨੀ। ਹੂੰ
ਅਸੀਂ ਤਿਆਗ ਕਰਵਾਉਣਾ ਵੀ ਹੈ ਲੋਕਾਂ ਨੂੰ, ਜਿਹੜਾ ਆਪ ਤਿਆਗ ਨਹੀਂ ਕਿਸੇ ਚੀਜ਼ ਦਾ ਕਰੀਦਾ। ਆਪ ਤਿਆਗ ਵਾਸਤੇ ਨਹੀਂ ਹਰ ਚੀਜ਼ ਹੁੰਦੀ ਧਰਮ ਦੇ ਵਿੱਚ, ਸਾਨੂੰ ਦੇਖ ਕੇ ਦੂਸਰਾ ਵੀ ਤਿਆਗੇ, ਉਹਦੇ ਪਿੱਛੇ ਕੋਈ ਲੌਜਿਕ ਵੀ ਚਾਹੀਦਾ ਤਿਆਗ ਪਿੱਛੇ। ਜਿਹੜੇ ਤਿਆਗ ਪਿੱਛੇ ਕੋਈ ਲੌਜਿਕ ਨਹੀਂ ਹੈ, ਉਹ ਤਿਆਗ ਦਾ ਕੋਈ ਫਾਇਦਾ ਨਹੀਂ।
ਵੀ ਅਸੀਂ ਤਾਂ ਨਹੀਂ ਵੇਚਦੇ ਵੀ ਦੂਜਿਆਂ ਨੂੰ ਵੀ ਪ੍ਰਭਾਵ ਜਾਵੇ ਵੀ ਇਹ ਮਾੜੀ ਚੀਜ਼ ਹੈ। ਹੈਂ।
ਕੀ ਨਹੀਂ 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 ਉਹ ਨਹੀਂ ਹੁੰਦਾ।
ਦੂਜਿਆਂ ਦਾ ਨੁਕਸਾਨ ਹੁੰਦਾ ਉਹਦੇ ਨਾਲ।
ਉਹਦਾ ਫੈਲਾਅ ਤਾਂ ਵੱਧ ਰਿਹਾ ਨਾ, ਅਸੀਂ ਲੋਭ ਖਾਤਰ ਕਰਕੇ ਉਹਨੂੰ ਵੇਚਦੇ ਹਾਂ ਨਾ।
ਹਾਂ
ਫਿਰ ਜਿਹੜੇ ਕੰਮ ਨੂੰ ਧਰਮ ਗਲਤ ਕਹਿ ਰਿਹਾ, ਉਹਦਾ ਲੋਭ ਕਿਉਂ ਕਰਦੇ ਹੋ ਤੁਸੀਂ?
ਹਾਂ, ਹੁਣ ਮੈਂ ਕਿਹਾ ਨਾਮ ਵੇਚਣਾ ਹੀ ਠੀਕ ਹੈ।
ਉਹਦਾ ਲੋਭ ਕਿਉਂ ਕਰਦੇ ਹੋ?
ਹੂੰ
ਅਸੀਂ ਤਾਂ ਉਪਦੇਸ਼ ਕਰਨਾ ਉਹਦੇ ਖਾਤਰ।
ਹੂੰ
ਉਹ ਜੇ ਉਪਦੇਸ਼ ਨਹੀਂ ਕਰਦੇ, ਲੋਭ ਤਾਂ ਨਾ ਕਰੋ।
ਜਿਹੜਾ ਕਹਿੰਦਾ ਵੀ ਹੱਥ ਲਾਏ ਲੱਗੀ ਹੈ, ਮੈਂ ਕਹਿੰਦਾ ਪੀਣਾ, ਇਹ ਤਾਂ ਮਤਲਬ ਲੋਭ ਤਾਂ ਹੈ ਨਾ ਉੱਥੇ।
ਲੋਭ ਤਾਂ ਹੈਗਾ ਨਾ, ਕਮਾਈ ਦਾ ਛੱਡੀ ਨਹੀਂ ਉਹਨੇ, ਫਿਰ ਉਹ ਕਿਵੇਂ ਕਹਿ ਸਕਦਾ ਨਾ ਪੀਓ ਭਾਈ, ਉਹ ਚੀਜ਼ ਦੀ ਪੀਤੀ ਤੇਰਾ ਨਾ ਪੀਣ ਦਾ ਵੀ ਕੀ ਫਾਇਦਾ, ਵੀ ਤੇਰੇ ਕੋਲ ਆ ਇੱਥੇ ਖੜ ਕੇ ਲਾ ਵੀ ਲਊ ਅਗਲਾ, ਫਿਰ ਤੂੰ ਕਹਿ ਵੀ ਨਹੀਂ ਸਕਦਾ ਚਲੋ ਉਹਨੇ। ਹਾਂਜੀ,
ਸ਼ਲੋਕ।
ਦੇਣਹਾਰ ਪ੍ਰਭ ਛੋੜ ਕੇ
ਲਾਗੇ ਆਨ ਸੁਆਏ।
ਆਨ ਸਵਾਰਥ ਵਿੱਚ ਲੱਗ ਗਿਆ, ਹੋਰੇ ਬਣਾ ਲਏ ਸੌ ਸੌ ਜਿਹੜੇ ਸੀ ਸਵਾਰਥ ਨੂੰ ਕਹਿੰਦੇ ਨੇ ਲੋੜਾਂ।
ਲੋੜਾਂ
ਜਿਹੜਾ ਕੰਮ ਆਇਆ ਸੀਗਾ, ਜਿਹੜੀ ਲੋੜ ਪੂਰੀ ਕਰਨ ਆਇਆ ਸੀ ਤੇਰੀ, ਅਸਲ ਕਾਰਜ ਜਿਹੜਾ ਰਹਿੰਦਾ ਸੀ ਉਹ ਭੁੱਲ ਗਿਆ। ਉਹ ਦੁਕਾਨ ਦਾ ਟਾਰਗੇਟ ਬਣਾ ਕੇ ਆਇਆ ਤਾਂ ਨਾ ਸਤਿਗੁਰ ਦਾ। ਜਾਣੀ ਜਦ ਕੋਈ ਚੀਜ਼ ਲੈਣ ਜਾਂਦਾ, ਜੇ ਇੱਕੋ ਦੁਕਾਨ ਤੇ ਮਿਲਦੀ ਹੋਵੇ ਤਾਂ ਉਹ ਦੁਕਾਨਦਾਰ ਦਾ ਦੱਸਦਾ ਸੌਦਾ ਕੀ ਹੈ, ਉਹ ਨਹੀਂ ਦੱਸਦਾ ਬਹੁਤਾ। ਦੁਕਾਨਦਾਰ ਦਾ ਸਰੂਪ ਔਰ ਦੁਕਾਨ ਦਾ ਐਡਰੈਸ, ਇਹ ਦੋ ਚੀਜ਼ਾਂ ਦੱਸਣ ਦੀ ਲੋੜ ਹੈ। ਜੇ ਆਪਣਾ ਉੱਥੇ ਕੋਈ ਹੋਰ ਦੁਕਾਨ ਹੋਵੇ, ਦੁਕਾਨਦਾਰ ਦਾ ਸਰੂਪ ਵੀ ਦੱਸਦਾ ਵੀ ਇਹੋ ਜਿਹਾ ਬੰਦਾ ਹੋਊ, ਹੋਰ ਕੋਈ ਬੈਠਾ ਹੋਵੇ ਉੱਥੇ। ਸ੍ਰੀ ਚੰਦ ਬਹਿ ਗਿਆ ਸੀ ਨਾਲੇ
ਹੂੰ
Guru Nanak ਦੇ, ਜਿਹੜੇ ਉਹਦੀਆਂ ਗੱਲਾਂ ਸੁਣਦੇ ਤੇ Guru Nanak ਦੇ ਨਹੀਂ ਸੁਣਦੇ, ਫਿਰ ਨਾਲੇ ਬੈਠਾ ਹੁੰਦਾ ਤੇ ਪਰਲੇ ਪਾਸੇ ਸਾਹ ਸੀ ਜਟਾਂ ਰੱਖਦਾ ਜਾਣ ਕੇ ਭੇਜਦੇ ਤੇ ਜੋਗੀ ਆਪ ਆ ਕੇ ਬਹਿੰਦੇ ਸੀ ਉੱਥੇ। ਲੋਕ ਆਉਣ ਸਾਨੂੰ ਦੇਖ ਕੇ ਆਪਣੀ ਸੰਗਤ ਲੈ ਕੇ ਆਉਂਦੇ ਸੀ ਜੋਗੀ। ਸਰਪੰਚ ਹੋਈ ਸੀ ਬਾਣੀ, ਕੋਈ ਬੋਲਦਾ ਸੀ, ਅਰਥ ਦੂਏ ਕਰਦਾ ਸੀ।
ਅਰੇ ਲਾਗਾ ਆਣ ਸਵਾਏ ਹੈ, ਆਣ ਆਣ ਮੋਰੇ ਲੱਗ ਗਿਆ ਸਵਾਏ ਦੇ, ਹੋਰ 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 ਸਵਾਲ ਪੈਦਾ ਕਰ
ਆਸਾ ਹੋਰ ਹੋਰ ਹਾਂ ਆਨ ਹੋਇਆ ਲੱਗਿਆ
ਜਿਹੜਾ ਦਸਮ ਪਾਤਸ਼ਾਹ ਨੇ ਕਿਹਾ ਜਟਾਂ ਨੂੰ ਸੀਸ ਧਾਵੇ ਦਾ ਮਤਲਬ ਪੈਰਲਲ ਉਦੋਂ ਤੱਕ ਚੱਲ ਰਿਹਾ ਸੀ ਸ਼੍ਰੀ ਚੰਦ ਦਾ
ਆਣ ਸਵਾਏ ਲੱਗ।
ਹੋਰ ਹਾਂ ਕੀ
ਪੂਰਾ ਪੈਰਲਲ। ਇਹ ਜਦ ਕਹਿਣਾ ਪਿਆ ਕਿ ਜਟਾਂ ਦਾ ਸੀਸ ਧਾਰ ਹੋਣਾ ਮੰਦਰ ਕਾ ਦਵਾਰ ਹੂੰ।
ਜਟਾ ਹੈ ਵੀਹ ਧਾਰੂ ਪਹਿਲਾਂ ਕਹੀ ਨਹੀਂ ਕਿਸੇ ਨੇ।
ਹਾਂ, ਮੈਂ ਕਹਿੰਦਾ ਗੈਪ ਵਿੱਚ ਕਿਸੇ ਨੇ ਕਿਹਾ ਹੀ ਨਹੀਂ ਹੈ ਜੀ।
ਨਹੀਂ ਖਾਲਸੇ ਤੇ ਉਹਨਾਂ ਬੈਨ ਲਾਇਆ, ਖਾਲਸੇ ਤੇ ਬੈਨ ਲਾਇਆ।
ਹਾਂ, ਹਾਂ, ਫਿਰ ਤਾਂ ਬਿਆਨ ਹੈ
ਹਾਂ, ਜਟਾਂ ਸੀਸ ਧਾਰੂ ਜਟਾਂ ਵਾਲਿਆਂ ਦਾ ਸਾਰਾ ਤੁਹਾਡਾ ਖੂੰਜਾ ਘੇਰਿਆ ਪਿਆ ਅੰਮ੍ਰਿਤਸਰ ਦਾ।
ਮੈਂ ਕੰਗਾ ਕਰ ਰਿਹਾ।
ਉਹਨਾਂ ਕਹਿੰਦੇ ਸਾਡੇ ਕੋਲ ਸਿੱਖੀ ਸਾਡੇ ਕੋਲ।
ਨਾ। ਉਹ ਸਿਉੜੇ ਵਾਲਾ ਕਹਿੰਦਾ ਵੀ ਗੁਰਿਆਈ ਹੀ ਸ਼੍ਰੀ ਚੰਦ ਨੂੰ ਮਿਲੀ ਹੈ, ਕਹਿੰਦਾ ਮੈਂ ਨਹੀਂ ਕਹਿੰਦਾ।
ਆਹੋ, ਹਾਂਜੀ, ਉਹ ਲਾਗਾ ਆਨ ਸੁਆਏ, ਯਾਨੀ ਆਨ ਦਾ ਮਤਲਬ ਦੂਜਾ ਜਿਹੜਾ ਬਾਹਰਲਾ ਸਰੀਰ ਦਾ ਮਾਇਆ ਵਾਲਾ
ਹੂੰ ਹੂੰ ਹੂੰ
ਚੌਧਰ ਤਾਂ ਉਹ ਵੀ ਸੀ ਰਾਜ, ਦੂਜੇ ਰਾਜ ਦੀ ਇੱਛਾ ਚ ਲੱਗ ਗਿਆ। ਸੱਚਾ ਰਾਜ ਦੀ ਬਜਾਏ ਝੂਠੇ ਰਾਜ ਦੀ ਇੱਛਾ ਚ ਲੱਗ ਗਿਆ। ਜੋ ਪਬਲਿਕ ਲੱਗੀ ਹੋਈ ਹੈ, ਪਬਲਿਕ ਨੂੰ ਦੇਖ ਕੇ ਇਹਨਾਂ ਦੇ ਮਗਰ ਲੱਗ ਗਿਆ, ਆਨ ਸੁਆਏ ਲੱਗ ਗਿਆ।
Nanak ਕਹੂ ਨ ਸਿਝੀ ਬਿਨ ਨਾਮੇ ਪਤ ਜਾਏ।
Nanak ਕਹੂ ਨਾ ਸਿੰਘ ਜੀ, ਹੁਣ ਇਹਨੂੰ ਸਮਝ ਨਹੀਂ ਆ ਰਹੀ। ਇਹਨੂੰ ਧਾਰਮਿਕ ਵੀ ਹੈ, ਆਨ ਸੁਆਏ ਵੀ ਨੇ, ਦੋਏ ਲੱਡੂ ਹੱਥ 'ਚ ਰੱਖਣਾ ਚਾਹੁੰਦਾ। ਤੇ ਇੱਧਰ ਮਾਇਆ ਦੀ ਰੇਸ ਵੀ ਪੂਰਾ ਭੱਜਾਂ, ਇਹ ਵੀ ਛੱਡਣੀ ਨਹੀਂ। ਚੇਲੇ ਜ਼ਿਆਦਾ ਜ਼ਿਆਦਾ ਬਣਾਉਣੇ, ਡੇਰੇ ਵਧੀਆ ਵਧੀਆ ਬਣਾਉਣੇ, ਮਾਇਆ ਦੀ ਰੇਸ ਹੈ। ਔਰ ਧਾਰਮਿਕ ਵੀ ਬਣਨਾ, ਦੋਏ ਕੰਮ ਕਿਵੇਂ ਹੋ ਜਾਣਗੇ ਕੰਮ? ਤੇ ਚੇਲਿਆਂ ਦਾ ਤੁਹਾਨੂੰ ਹੈ ਨਾ ਵੀ ਜ਼ਿਆਦਾ ਹੋਣ, ਫਿਰ ਚੇਲਿਆਂ ਦੇ ਮਤਲਬ ਦਾ ਪ੍ਰਚਾਰ ਕਰਨਾ ਪਊ। ਜੇ ਸੱਚ ਦਾ ਪ੍ਰਚਾਰ ਕਰਨ, ਫਿਰ ਕੋਈ ਸੁਣੇ ਕੋਈ ਨਾ ਸੁਣੇ, ਕੋਈ ਆਵੇ ਕੋਈ ਨਾ ਆਵੇ, ਕੋਈ ਜਿਹਨੂੰ ਲੋੜ ਆ ਜੀ। ਇਹ ਤਾਂ ਸਵਾਏ ਹੈ ਜੀ, ਇਹ ਤਾਂ ਸਵਾਏ ਹੈ, ਇਹ ਸਵਾਰਥ ਦੀ ਗੱਲ ਨਹੀਂ ਹੈ, ਚੇਲੇ ਬਣਾਉਣ ਵਾਲੀ ਗੱਲ ਨਹੀਂ ਹੈ, ਇਹ ਤੇ ਪਰਉਪਕਾਰ ਦੀ ਗੱਲ ਤਾਂ ਹੈ, ਸਵਾਰਥ ਦੀ ਗੱਲ ਹੈ ਜੀ। ਜੇ ਕਿਸੇ ਦਾ ਭਲਾ ਹੋ ਜਾਵੇ, ਆਪਾਂ ਨੂੰ ਕੀ ਜਾਂਦਾ, ਆਪਣਾ ਕੀ ਜਾਂਦਾ? ਪਰ ਕਰਨਾ ਤਾਂ ਉਹਨੇ ਅਗਲੇ ਨੇ ਹੈ, ਆਪਾਂ ਦਵਾਈ ਉਹ ਦੱਸਣੀ ਹੈ, ਖਾ ਲੈ ਕੋਈ ਖਾ ਲੈ। ਹਾਂਜੀ,
Nanak ਕਹੂ ਨ ਸਿਝੀ ਬਿਨ ਨਾਮੇ ਪਤ ਜਾਏ।
ਫਿਰ ਨਾਮ ਹੈ ਗਿਆਨ ਤੇ ਬਿਨਾਂ ਪਤ ਜਾ ਰਹੀ ਹੈ, ਨਾਮ ਦਾ ਅਰਥ ਤੇ ਗਿਆਨ ਨੇ ਰੱਖਣਾ। ਹੁਣ ਹੁਣ ਇਹਨੂੰ ਆਪਣੇ ਆਪਣੇ ਆਪ ਦਾ ਸੋਝੀ ਹੈ, ਆਪਣੇ ਆਪ ਦਾ ਹੁਣ ਪਤਾ ਨਹੀਂ ਲੱਗ ਰਿਹਾ, ਭੁੱਲ ਗਿਆ। ਜਿਹੜਾ ਨਾਮ ਅਸੀਂ ਦਿੰਦੇ ਹਾਂ, ਸੱਚ ਦਾ ਗਿਆਨ ਦਿੰਦੇ ਹਾਂ, ਉਹ ਲੈ ਨਹੀਂ ਰਿਹਾ, ਤਾਂ ਪਤ ਜਾ ਰਹੀ ਹੈ। ਜਿਨ੍ਹਾਂ ਨੂੰ ਸੋਝੀ ਨਹੀਂ, ਨਾਮ ਤੇ ਬਿਨਾਂ ਨੇ, ਉਹਨਾਂ ਦੀ ਪਤ ਜਾਊਗੀ, ਉਹਨਾਂ ਦੀ ਇੱਜ਼ਤ ਨਹੀਂ ਬਚਣੀ। ਸੰਸਾਰ ਦੇ ਵਿੱਚ ਬੜੇ ਆਦਮੀ ਨੂੰ, ਇੱਜ਼ਤਦਾਰ ਨੂੰ ਬੇਜ਼ੁਬਾਨੀ ਕੱਢੀਏ, ਹੱਡਾਂ ਕੋ ਕੜਕਾਏ, ਤੇ ਖੁਦ ਪੀੜ ਕੇ ਕਿਸੇ ਨੂੰ ਮਾਰਿਆ ਜਾਵੇ, ਜੇ ਉਹਦੀ ਇੱਜ਼ਤ ਬੇਇੱਜ਼ਤੀ ਹੈ। ਲੈ ਕੇ ਕਿਵੇਂ ਜਾਇਆ ਜਾਂਦਾ? ਸਰੀਰ 'ਚ ਪਾਇਆ ਕਿਵੇਂ ਸੀ? ਜਦ ਇਹਨੂੰ ਦੁਕਾਨ ਹੈ, ਮਕਾਨ ਦਿੱਤਾ, ਅਲਾਟ ਕੀਤਾ ਸੀ, ਫ੍ਰੀ ਕੀਤਾ ਸੀ, ਪਰ ਟਾਈਮ ਬਾਉਂਡ ਜ਼ਰੂਰ ਸੀ। ਉਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਵੀ ਸਰਕਾਰ ਦੀ ਸੀ, ਉਹਦੇ ਖਾਤਰ ਬਿਮਾਰੀਆਂ ਖਾਤਰ ਵੀ ਇੰਤਜ਼ਾਮ ਕੀਤਾ ਹੋਇਆ ਸੀ। ਫਿਰ ਛੱਡਣ ਨੂੰ ਇਹ ਬੇਈਮਾਨ ਹੋ ਗਿਆ।
ਤੇ ਸਰਕਾਰ ਕੀ ਕਰਦੀ? ਸਰਕਾਰ ਕੋਲ ਪਾਵਰ ਹੈ ਕਿ ਚੱਕ ਕੇ ਬਾਹਰ ਮਾਰੇ। ਸਜ਼ਾ ਇਸ ਗੱਲ ਦੀ ਹੈ ਕਿ ਅਸੀਂ ਅਮਾਨਤ 'ਚ ਖਿਆਨਤ ਕੀਤੀ, ਉਹ ਸਾਡੀ ਜ਼ਬਾਨੀ ਗਲਤੀ ਮੇਰੀ ਹੈ।
ਜਿਹੜੀ ਬਿਮਾਰੀ ਕਰਕੇ ਰਿੜਕਣ ਦੀ ਗੱਲ ਨਹੀਂ, ਜਿਹੜਾ ਅੰਦਰੋਂ ਛੱਡਣਾ ਨਹੀਂ ਚਾਹੁੰਦਾ, ਗੱਲ ਉੱਥੇ ਹੈ, ਉੱਥੇ ਹੈ।
ਉੱਥੇ ਹੈ,
ਉਹ ਤਾਂ ਉਹ ਗੱਲ ਅਲੱਗ ਹੈ, ਮੁੜ ਕੇ ਵੀ ਡੈਥ ਕਿਵੇਂ ਹੋ ਰਹੀ ਹੈ, ਉਹਦਾ ਨਹੀਂ, ਉਹਦਾ ਕੋਈ ਮਤਲਬ ਨਹੀਂ, ਯਾਨੀ ਕਿ ਵੀ ਅੰਦਰੋਂ ਛੱਡ ਰਿਹਾ, ਛੱਡਣਾ ਚਾਹੁੰਦਾ ਕਿ ਨਹੀਂ ਚਾਹੁੰਦਾ।
ਉਹਦਾ ਕੀ ਹੈ? ਉਹਦਾ ਉਹ ਤਾਂ ਉਹ ਤਾਂ ਬਰੀ ਕਰ ਦਿੰਦੇ ਜੇ ਮੰਨ ਜਾਂਦੇ ਪੰਜਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ,
ਹਾਂ, ਉਹ ਬੜੀ ਗੱਲ ਹੈ।
ਉਹ ਤਾਂ ਬਰੀ ਕਰ ਦਿੰਦੇ ਉਹਨਾਂ ਨੂੰ ਕੀ ਸੀ, ਉਹ ਛਡਾਉਂਦੇ ਸੀ। ਭਗਤਾਂ ਦੇ ਵਿੱਚ ਹੋਰ ਤਰੀਕਾ ਵਰਤਿਆ, ਇੱਥੇ ਨਹੀਂ ਉਹਨਾਂ ਨੇ ਵਰਤਿਆ। ਇਹਨਾਂ ਨੂੰ ਕਹੇ ਵੀ ਨਹੀਂ ਵਰਤਣਾ। ਭਗਤਾਂ ਦੇ ਪਿੱਛੇ ਦੂਆ ਹੈ ਨਹੀਂ ਸੀ, ਭਗਤਾਂ ਨੂੰ ਪਰਮੇਸ਼ਰ ਨੂੰ ਆਪ ਬਚਾਉਣਾ ਪਿਆ ਸੀ। ਉਹ ਤੇ ਕਰਾਮਾਤ ਦਿਖਾ ਕੇ ਲੋਕਾਂ ਨੂੰ ਨਾਲ ਜੋੜਿਆ, ਇੱਥੇ ਦੂਜੀ ਕਰਾਮਾਤ ਦਿਖਾਈ ਹੈ, ਪੂਰੀ ਹੋਈ ਕਰਾਮਾਤ, ਆਪ ਸੱਜਣ ਹਾਰੇ ਧਾਰਿਆ।
ਹੂੰ।
ਵਾਹ।
ਇੱਥੇ ਆਹ ਕਰਾਮਾਤ ਦਿਖਾਈ ਹੈ, ਉੱਥੇ ਉਹ ਕਰਾਮਾਤ ਦਿਖਾਈ ਹੈ। ਹਾਥੀ ਨੇ ਦੌੜ ਮਾਰੀ, ਸੱਟ ਨਹੀਂ ਲੱਗੀ, ਕਰਾਮਾਤ ਸੀ ਇਹ। ਰਾਜਾ ਰਾਮ ਆਇਆ ਫੇਰੀ, ਮਾਇਆ ਦਾ ਸੁਭਾਅ ਫੇਰਤਾ, ਦੇਖਿਆ ਸਾਹਮਣੇ ਗਿਆ ਮਾਇਆ ਫੇਰੀ, ਰਾਜਾ ਰਾਮ ਮਾਇਆ ਫੇਰੀ, ਫੇਰਤੀ ਮਾਇਆ।
ਰਾਜਾ ਰਾਮ ਮਾਇਆ ਫੇਰੀ
ਕੌਣ ਕਹੂਗਾ ਕਿਉਂ ਫੇਰੀ? ਕਿੰਨੀ ਕਿੰਨੀ ਮੰਜ਼ਲਾਂ ਤੋਂ ਬੱਚੇ ਬਚਦੇ ਦੇਖਦੇ ਬੱਚੇ ਦਿਖਾਏ ਹੈ, ਰੋਜ਼ ਪਤਾ ਲੱਗਦਾ ਹੈ।
ਭੱਜਦੇ ਨੇ,
ਰਾਜਾ ਰਾਮ ਆਇਆ ਹੀ ਫੇਰੀ ਹੈ। ਉਹ ਸਾਈਕਲ ਤੋਂ ਇੱਥੇ ਦੇਖ ਕੇ ਸਿਰ ਸਿਰ ਲੱਗਿਆ ਸੜਕ ਤੇ ਮਰ ਜਾਂਦਾ ਹੈ,
ਮਰ ਜਾਂਦੇ ਨੇ।
ਥੋੜਾ ਜਿਹਾ।
ਤੁਰਿਆ ਜਾਂਦਾ, ਅੜਕ ਕੇ ਡਿੱਗ ਕੇ ਮਰ ਜਾਂਦਾ ਹੈ। ਰਾਜਾ ਰਾਮ ਆਇਆ ਫੇਰੀ। ਜੇ ਫੇਰ ਵੀ ਨਹੀਂ ਮੰਨਦਾ ਜਿਹੜਾ ਨਾ ਉਹਨੇ, ਇਹ ਤਾਂ ਕਹਿ ਨਹੀਂ ਜਾ ਸਕਦਾ ਕਿਉਂ ਨਹੀਂ ਮੰਨਦਾ।